ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇਸ ਵਕਤ ਆਪਣੇ ਨਾਲ ਨੇ ਮੈਂਬਰ ਡਾਕਟਰ ਧਰਮਵੀਰ ਗਾਂਧੀ, ਜਿਹੜੇ ਬਹੁਤ ਹੀ ਵੱਡੇ ਫਰਕ ਨਾਲ ਪਟਿਆਲਾ ਲੋਕ ਸਭਾ ਹਲਕਾ ਤੋਂ ਜਿੱਤੇ ਨੇ। ਡਾਕਟਰ ਸਾਹਿਬ, ਵਧਾਈਆਂ ਪਹਿਲਾਂ ਤੁਹਾਨੂੰ।
ਬਹੁਤ ਧੰਨਵਾਦ ਜੀ ਸਾਹਿਬ ਸਿੰਘ ਜੀ।
ਜੀ ਜੀ ਸਰ, ਪਹਿਲ ਕੀ ਹੋਵੇਗੀ ਸਾਡੇ ਐਮਪੀ ਸਾਹਿਬ ਦੀ?
ਦੇਖੋ, ਪਹਿਲ ਇੱਕ ਤਾਂ ਰਾਜਪੁਰੇ ਤੋਂ ਚੰਡੀਗੜ੍ਹ ਦਾ ਰੇਲ ਲਿੰਕ ਮੈਂ ਮਨਜ਼ੂਰ ਕਰਾਇਆ ਸੀਗਾ।
ਜੀ ਜੀ ਜੀ
ਬਤਾਲੀ ਏਕੜ ਜ਼ਮੀਨ ਅਠੱਤਰ ਕਰੋੜ ਦੀ ਪੰਜਾਬ ਸਰਕਾਰ ਨੇ ਐਕਵਾਇਰ ਕਰਕੇ ਰੇਲਵੇ ਨੂੰ ਦੇਣੀ ਸੀਗੀ।
ਜੀ
ਨਾ ਤਾਂ ਬਾਦਲ ਸਾਹਿਬ ਨੇ ਕੀਤਾ, ਨਾ ਕੈਪਟਨ ਨੇ ਕੀਤਾ ਤੇ ਨਾ ਹੀ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ।
ਜੀ।
ਤੇ ਮੇਰੀ ਪ੍ਰਾਇੋਰਟੀ ਇਹ ਹੋਊਗੀ ਕਿ ਕੇਂਦਰ ਤੋਂ ਪ੍ਰੈਸ਼ਰ ਪਾ ਕੇ ਜਿਹੜੀ ਲਾਈਨ ਮਨਜ਼ੂਰ ਹੋਈ ਹੈ ਉਹਨੂੰ ਜਲਦੀ ਜਲਦੀ ਪੂਰਾ ਕਰਾਇਆ ਜਾਵੇ ਤਾਂ ਕਿ ਬਠਿੰਡੇ ਤੋਂ ਚੰਡੀਗੜ੍ਹ ਵਿਚਕਾਰ ਰੇਲ ਗੱਡੀ ਚੱਲ ਸਕੇ ਤੇ ਸਸਤਾ ਸਫ਼ਰ ਹੈ, ਆਰਾਮਦੇਹ ਸਫ਼ਰ ਹੈ, ਤੇਜ਼ ਗਤੀ ਦਾ ਸਫ਼ਰ ਹੈਗਾ ਔਰ ਪ੍ਰਦੂਸ਼ਣ ਰਹਿਤ ਸਫ਼ਰ ਹੈਗਾ।
ਜੀ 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 ਜੀ
ਪੰਜ ਟੋਲ ਪਲਾਜ਼ੇ ਦੇ ਲੋਕਾਂ ਦਾ ਖਹਿੜਾ ਛੁੱਟਣਾ ਹੈਗਾ, ਲੋਕਾਂ ਦੀ ਪੈਸੇ ਦੀ ਬੱਚਤ ਹੋਣੀ ਹੈ ਤੇ ਲੋਕਾਂ ਨੂੰ ਸਫ਼ਰ ਵੀ ਵਧੀਆ ਮਿਲੂਗਾ ਜੀ।
ਜੀ ਜੀ ਜੀ
ਦੂਜਾ ਹੈਗਾ ਕਿ ਪਟਿਆਲੇ ਤੋਂ ਸਰਹਿੰਦ ਦੀ ਜਿਹੜੀ ਸੜਕ ਹੈ ਉਹ ਸਿਰਫ ਟੂ ਲੇਨ ਹੈਗੀ ਹੈ, ਐਕਸੀਡੈਂਟ ਬਹੁਤ ਹੁੰਦੇ ਨੇ, ਉਹਦੀ ਫੋਰ ਲੇਨਿੰਗ ਕਰਾਉਣੀ ਹੈਗੀ।
ਜੀ ਹਾਂਜੀ ਜੀ ਜੀ।
ਪਹਿਲੇ ਸਾਲ ਵਾਸਤੇ ਇਹੀ ਦੋ ਕੰਮ ਰੱਖੇ ਜੀ।
ਤੇ ਸਰ, ਇੱਕ ਹੋਰ, ਜਿਵੇਂ ਅਫੀਮ ਭੁੱਕੀ ਦੇ ਠੇਕੇ, ਤੁਸੀਂ ਕਿਹਾ ਵੀ ਮਾਰੂ ਨਸ਼ਿਆਂ ਤੋਂ ਲੋਕਾਂ ਨੂੰ ਬਚਾਉਣ ਵਾਸਤੇ, ਜੀਭ ਦੀ ਗੋਲੀ ਹੈ ਜਿਵੇਂ, ਇਹਨਾਂ ਸਾਰਿਆਂ ਤੋਂ ਬਚਾਉਣ ਵਾਸਤੇ ਜੇਕਰ ਭੁੱਕੀ ਦੇ ਠੇਕੇ ਖੁੱਲ੍ਹ ਜਾਣ, ਕੀ ਸਾਡੇ ਮੈਂਬਰ ਪਾਰਲੀਮੈਂਟ ਗਾਂਧੀ ਜੀ ਹੁਣ ਅੱਗੇ ਚਾਰਾਜੋਈ ਕਰਨਗੇ?
ਨਹੀਂ, ਮੈਂ ਪਹਿਲਾਂ ਵੀ ਆਪਣਾ ਬਿੱਲ ਪੇਸ਼ ਕੀਤਾ ਸੀ, N D P S amendment bill.
ਜੀ
ਉਸ ਬਿੱਲ ਨੂੰ ਮੈਂ ਰਿਵਾਈਵ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਬਿੱਲ ਦੁਬਾਰਾ ਲੱਗੇ, ਉਹ 'ਤੇ ਬਹਿਸ ਹੋਵੇ ਤੇ ਤੇ ਜਿਹੜੇ ਜਿਸ ਤਰ੍ਹਾਂ ਸ਼ਰਾਬ ਦੇ ਠੇਕੇ ਹੈਗੇ ਆ, ਇਸ ਤਰ੍ਹਾਂ ਹੀ ਡਾਕਟਰ ਦੀ ਸਲਾਹ 'ਤੇ ਲੋੜ ਮੁਤਾਬਕ ਫੀਮ ਅਤੇ ਭੁੱਕੀ ਲੋਕਾਂ ਨੂੰ ਸਰਕਾਰੀ ਰੇਟ 'ਤੇ ਮਿਲੇ ਤਾਂ ਕਿ ਲੋਕ ਮਹਿੰਗੇ ਨਸ਼ੇ ਹੋਣ ਕਰਕੇ ਰਵਾਇਤੀ ਨਸ਼ੇ, ਮਾੜੇ ਨਸ਼ਿਆਂ ਵੱਲ, ਚਿੱਟਾ, ਸਮੈਕ, ਹੀਰੋਇਨ ਵੱਲ ਜਾਂ ਗੋਲੀਆਂ, ਮੈਡੀਕਲ ਨਸ਼ੇ ਵੱਲ ਨਾ ਜਾ ਸਕਣ।
ਜੀ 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 ਜੀ। ਤੇ ਸਰ, ਕਾਂਗਰਸ ਪਾਰਟੀ ਨੇ ਇਹਨਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਵਧੀਆ ਪ੍ਰਦਰਸ਼ਨ ਕਰਿਆ ਪੂਰੇ ਭਾਰਤ ਦੇ ਵਿੱਚ, ਤਾਂ ਕੁਝ ਆਜ਼ਾਦ ਵੀ ਜਿੱਤੇ ਨੇ।
ਮੇਰੀ ਕੋਸ਼ਿਸ਼। ਹਾਂਜੀ ਹਾਂਜੀ ਹਾਂਜੀ
ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਜਿਵੇਂ ਆਜ਼ਾਦ ਉਮੀਦਵਾਰ ਜਿੱਤੇ ਨੇ, ਭਾਈ ਅੰਮ੍ਰਿਤਪਾਲ ਸਿੰਘ ਹੋ ਗਏ, ਭਾਈ ਸਰਬਜੀਤ ਸਿੰਘ ਖਾਲਸਾ ਨੇ, ਕੀ ਅਜਿਹਾ ਹੋ ਸਕਦਾ ਹੈ ਕਿ ਉਹਨਾਂ ਦੀ ਵੀ ਹਮਾਇਤ ਲੈ ਲਈ ਜਾਵੇ ਇੰਡੀਆ ਗੱਠਜੋੜ ਵੱਲੋਂ?
ਹਾਂਜੀ। ਦੇਖੋ, ਕੋਸ਼ਿਸ਼ ਤਾਂ ਕੀਤੀ ਜਾਊਗੀ ਜੀ ਕਿ ਦੋਨੋਂ ਹਮਾਇਤ ਦੇਣ, ਕਿਉਂਕਿ ਜਿਹੜਾ ਮੋਦੀ ਦਾ ਖਤਰਾ ਹੈਗਾ ਇਹ, ਜਿਹੜਾ ਮਤਲਬ ਉਹਨਾਂ ਨੇ ਦੇਸ਼ ਨੂੰ ਧਾਰਮਿਕ ਨਾਂ 'ਤੇ ਵੰਡਿਆ ਜਾ ਰਿਹਾ ਹੈਗਾ, ਕਾਰਪੋਰੇਟ ਹੱਥਾਂ ਹੱਥਾਂ ਵਿੱਚ ਵੇਚਿਆ ਜਾ ਰਿਹਾ ਹੈਗਾ, ਧਾਰਮਿਕ ਧਰੁਵੀਕਰਨ ਕੀਤਾ ਜਾ ਰਿਹਾ, ਸਮਾਜ ਵਿੱਚ ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਸੰਵਿਧਾਨਾਂ ਦਾ, ਸੰਵਿਧਾਨਕ ਸੰਸਥਾਵਾਂ ਹੈਗੀਆਂ ਉਹਨਾਂ ਦਾ ਘਾਣ ਕੀਤਾ ਜਾ ਰਿਹਾ।
ਜੀ ਹਾਂਜੀ ਜੀ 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 ਜੀ
ਸੋ ਸਭ ਤੋਂ ਬਚਾਉਣ ਵਾਸਤੇ ਦੇਸ਼ ਨੂੰ ਹਰ ਇੱਕ ਇੱਕ ਮੈਂਬਰ ਦੀ ਲੋੜ ਹੈਗੀ ਹੈ ਜੀ।
ਜੀ
ਮੈਂ ਤਾਂ ਕਾਂਗਰਸ ਪਾਰਟੀ ਨੂੰ ਕਹਾਂਗਾ ਕਿ ਦੋਨਾਂ ਨਾਲ ਨੈਗੋਸ਼ੀਏਟ ਕਰਕੇ ਜੇ ਉਹ ਮੰਨਦੇ ਨੇ ਤਾਂ ਉਹਨਾਂ ਦੀ ਹਮਾਇਤ ਲਈ ਜਾਵੇ ਔਰ ਭਾਜਪਾ ਦੀ ਥਾਂ 'ਤੇ ਇੱਕ ਇੰਡੀਆ ਅਲਾਇੰਸ ਦੀ ਸਰਕਾਰ ਬਣਾਈ ਜਾਵੇ ਜੀ।
ਜੀ ਹਾਂ ਜੀ ਜੀ। ਤੇ ਇੱਕ ਸਰ, ਜਿਵੇਂ ਘੱਗਰ ਹੈ, ਇਹਦੀ ਹਰ ਵਾਰ ਚਰਚਾ ਵੀ ਹੁੰਦੀ ਹੈ ਤੇ ਲੋਕ ਦੁਖੀ ਵੀ ਬਹੁਤ ਨੇ ਹਜ਼ਾਰਾਂ ਦੀ ਗਿਣਤੀ 'ਚ। ਅਸੀਂ ਇਸ ਬੰਨ੍ਹ ਨੂੰ ਦੇਖ ਕੇ ਆਏ ਕਿ ਐਂਡ 'ਚ ਜਿੱਥੇ ਘੱਗਰ ਖਤਮ ਹੁੰਦਾ, ਜਿੱਥੇ ਰਾਜਸਥਾਨ ਹੈ, ਅੱਗੇ ਪੂਰੀ ਤਰ੍ਹਾਂ ਬੰਦ ਹੀ ਕਰ ਦਿੱਤਾ ਗਿਆ, ਮਤਲਬ ਘੱਗਰ ਨੂੰ ਰਸਤਾ ਹੀ ਨਹੀਂ।
ਹਾਂ, ਘੱਗਰ ਦਾ ਜੀ ਬੜਾ ਸਮੱਸਿਆ ਪੁਰਾਣੀ ਹੈ ਇਹ।
ਹਾਂ, ਜੇ ਉਹ ਬੰਨ੍ਹ ਟੁੱਟ ਜੇ ਅੱਗੇ ਰਾਜਸਥਾਨ ਵੱਲ ਨੂੰ।
ਇਹਦਾ ਹਿਮਾਚਲ ਹਿਮਾ ਹਿਮਾਚਲ, ਪੰਜਾਬ ਅਤੇ ਹਰਿਆਣੇ ਤਿੰਨਾਂ ਦੀ ਸਾਂਝਾ ਮਸਲਾ ਹੈਗਾ ਅਤੇ ਸ਼ੁਰੂ ਹੁੰਦਾ ਹਿਮਾਚਲ ਤੋਂ, ਨਿਕਲਦਾ ਥੋੜ੍ਹਾ ਹਰਿਆਣੇ ਵਿੱਚੋਂ ਅਤੇ ਫਿਰ ਇਹ ਆਉਂਦਾ ਹੈਗਾ ਹੈ ਪੰਜਾਬ ਵਿੱਚ।
ਜੀ ਜੀ। ਪੰਜਾਬ ਵੱਲ।
ਅਤੇ ਹਰ ਸਾਲ ਫਸਲਾਂ ਦੀ ਤਬਾਹੀ ਹੁੰਦੀ ਹੈ, ਪਸ਼ੂ ਧਨ ਤਬਾਹੀ ਹੁੰਦੀ ਹੈ, ਮਨੁੱਖੀ ਜਾਨਾਂ ਜਾਂਦੀਆਂ ਨੇ, ਕਿਸਾਨਾਂ ਦੀ ਆਰਥਿਕਤਾ ਤਬਾਹ ਹੁੰਦੀ ਹੈ।
ਜੀ ਜੀ ਜੀ
ਅਤੇ ਇਹਦੇ ਵਾਸਤੇ ਤਿੰਨਾਂ ਸਰਕਾਰਾਂ ਨਾਲ ਗੱਲਬਾਤ ਕਰਕੇ ਕੋਈ ਢੁਕਵਾਂ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ ਜੀ।
ਜੀ ਜੀ
ਔਰ ਮੈਂ ਇੱਕ ਵੱਡੀ ਗੱਲ ਹੈ ਕਿ ਇਸ ਕੇਸ ਸੁਪਰੀਮ ਕੋਰਟ ਚੱਲ ਰਿਹਾ ਹੈਗਾ, ਉਹਦਾ ਜਦ ਤੱਕ ਫੈਸਲਾ ਨਹੀਂ ਆਉਂਦਾ ਸ਼ਾਇਦ ਬਹੁਤੀ ਇਸ ਗੱਲ 'ਚ ਪ੍ਰਗਤੀ ਨਾ ਹੋ ਸਕੇ।
ਜੀ ਜੀ। ਸੋ ਇਹ ਸਨ ਬਹੁਤ ਹੀ ਸਤਿਕਾਰਯੋਗ ਡਾਕਟਰ ਧਰਮਵੀਰ ਗਾਂਧੀ, ਜਿਹੜੇ ਹੁਣੇ-ਹੁਣੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਵੱਡੇ ਫਰਕ ਨਾਲ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।